America ਵਿੱਚ ਪੰਜਾਬੀ ਟਰੱਕ ਡਰਾਈਵਰਾਂ ਨੂੰ ਪੈ ਗਈਆਂ ਭਾਜੜਾਂ। ਦੂਜੇ Harjinder Singh ਦਾ ਵਹੀ-ਖਾਤਾ ਫਰੋਲ ਰਹੀ ਪੁਲਿਸ। 2022 ਵਿੱਚ donkey ਲਾ ਕੇ ਪੁੱਜਾ ਸੀ ਅਮਰੀਕਾ। ਸੜਕ ਹਾਦਸੇ ਵਿੱਚ ਮਰਨ ਵਾਲਿਆਂ ਦੀ ਗਿਣਤੀ 3 ਤੋਂ ਟੱਪਣ ਦਾ ਖਦਸ਼ਾ। ਇੱਕ ਹੋਰ Harjinder Singh ਸਾਹਮਣੇ ਆ ਚੁੱਕਿਆ ਜੀ। ਹੁਣ ਸਾਡੇ ਦਰਸ਼ਕ ਦੱਸਣਗੇ ਕਿ ਆਖਰਕਾਰ ਉਸ ਨੂੰ ਕਿੰਨੀ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਇੱਥੇ ਵੀ 3 ਮੌਤਾਂ ਹੋਈਆਂ ਨੇ। ਮਲਟੀਪਲ ਵਹੀਕਲਸ ਜਿਹੜੇ ਕ੍ਰੈਸ਼ ਕੀਤੇ ਗਏ ਨੇ, ਡਰਾਈਵਿੰਗ ਅੰਡਰ ਇਨਫਲੂਐਂਸ, ਨਸ਼ਾ ਕਰਕੇ ਗੱਡੀ ਚਲਾਉਣ ਦੇ ਦੋਸ਼ ਲੱਗੇ ਨੇ 21 ਸਾਲ ਦੇ ਜਸ਼ਨਪ੍ਰੀਤ ਸਿੰਘ ਤੇ। ਤੇ ਤੁਸੀਂ ਹੁਣ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਹਾਦਸਾ ਕਿਹੋ ਜਿਹਾ ਸੀ। ਇੱਥੇ ਯੂ ਟਰਨ ਕੋਈ ਨਹੀਂ ਹੈ ਵਿਵੇਕ ਜੀ, ਸਿੱਧੇ ਤੌਰ ਤੇ ਟੱਕਰ ਹੈ। ਆਪਾਂ ਇੱਥੇ ਹਾਲਾਤ ਦੇਖ ਸਕਦੇ ਹਾਂ ਕਿ ਕਿਵੇਂ ਬਣੇ ਹੋਏ ਨੇ। ਹੁਣ ਜਦੋਂ ਇੱਕ ਬੇਕਾਬੂ ਟਰੱਕ ਹਾਈਵੇ ਤੇ ਜਦੋਂ ਕਹਿ ਸਕਦੇ ਹਾਂ ਕਿ ਜਾਂਦਾ ਤਾਂ ਹਾਲਾਤ ਕਿਹੋ ਜਿਹੇ ਬਣ ਜਾਂਦੇ ਨੇ, ਤੇ ਹਾਲਾਤ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਹੋ ਜਿਹੇ ਨਜ਼ਰ ਆ ਰਹੇ ਨੇ। 3 ਮੌਤਾਂ ਤੇ ਹੁਣ ਇੱਥੇ ਕੀ 45 ਸਾਲ ਦੀ ਸਜ਼ਾ ਦਾ ਰੌਲਾ ਪਊਗਾ, ਕਿਉਂਕਿ ਡਿੱਟੋ ਮਾਮਲਾ, 3 ਮੌਤਾਂ ਹੀ ਫਲੋਰੀਡਾ ਦੇ ਵਿੱਚ ਹਾਦਸੇ ਵੇਲੇ ਵਾਪਰੀਆਂ ਸੀ ਜਦੋਂ Harjinder Singh ਨੇ ਯੂ ਟਰਨ ਲਿਆ ਸੀ। ਤੇ ਹੁਣ ਇਹ ਜਸ਼ਨਪ੍ਰੀਤ ਸਿੰਘ ਸਿਰਫ 21 ਸਾਲ ਦਾ ਹੀ ਆ, ਜੇ ਗੱਲ ਕੀਤੀ ਜਾਵੇ ਉਮਰ ਤਾਂ ਹਰਜਿੰਦਰ ਦੀ ਵੀ ਬਹੁਤੀ ਨਹੀਂ ਹੈ, 28 ਸਾਲ ਦਾ ਹੀ ਆ ਉਹ, ਪਰ ਇਹ ਬਿਲਕੁਲ ਹੀ ਕਹਾਂਗੇ ਕਿ ਮੁੱਛ ਫੁੱਟ ਗੱਭਰੂ ਹੈ 21 ਸਾਲ ਦੀ ਸਿਰਫ ਉਮਰ ਹੈ ਤੇ ਹੁਣ ਇਸ ਨੂੰ ਵੀ ਕੀ 45 ਸਾਲ ਅਮਰੀਕਾ ਦੀਆਂ ਜੇਲ੍ਹਾਂ ਦੇ ਵਿੱਚ ਅੱਡੀਆਂ ਰਗੜਨੀਆਂ ਹੋਣਗੀਆਂ?
ਜੀ।
ਕੀ ਹੁਣ ਨਵੀਆਂ ਪਟੀਸ਼ਨਸ ਸਾਹਮਣੇ ਆਉਣਗੀਆਂ? ਪਹਿਲਾਂ ਤਾਂ ਦੱਸ ਦਈਏ ਦਰਸ਼ਕਾਂ ਨੂੰ ਕਿ 21 ਅਕਤੂਬਰ ਦਾ ਹਾਦਸਾ ਹੈ ਕੈਲੀਫੋਰਨੀਆ ਦੇ ਓਨਟਾਰੀਓ ਇਲਾਕੇ ਦੇ ਵਿੱਚ। ਇਹ ਪਹਿਲਾਂ ਤਾਂ ਅਸੀਂ ਖੁਦ ਹੈਰਾਨ ਸੀਗੇ ਕਿ ਓਨਟਾਰੀਓ ਲਿਖਿਆ ਹੋਇਆ ਤਾਂ ਕੈਨੇਡਾ ਦਾ ਓਨਟਾਰੀਓ ਹੀ ਬਣਦਾ, ਪਰ ਇਹ ਹੈਗਾ ਜੀ ਕੈਲੀਫੋਰਨੀਆ ਦਾ ਓਨਟਾਰੀਓ ਇਲਾਕਾ। ਹਾਲਾਂਕਿ ਕੈਨੇਡਾ ਦੇ ਵਿੱਚ ਤਾਂ ਪ੍ਰੋਵਿੰਸ ਹੈ, ਪਰ ਉੱਥੇ ਇੱਕ ਇਲਾਕਾ ਹੈ ਜਿੱਥੇ ਇਹ ਹਾਦਸਾ ਵਾਪਰਿਆ ਦੱਸਿਆ ਗਿਆ ਹੈ, ਕਿਉਂਕਿ ਇੱਕ ਕਹਿ ਸਕਦੇ ਹਾਂ ਕਿ ਲਗਾਤਾਰ ਇੱਕ ਬੇਕਾਬੂ ਟਰੱਕ ਨੇ ਪਤਾ ਨਹੀਂ ਕਈ ਕਾਰਾਂ ਤੇ ਹੋਰ ਟਰੱਕਸ ਦਰੜ ਦਿੱਤੇ ਲਗਾਤਾਰ। ਆ ਤੁਸੀਂ ਦੇਖ ਸਕਦੇ ਹੋ ਕਿ ਹੁਣ ਕਈ ਗੱਡੀਆਂ ਨੂੰ ਟੱਕਰ ਮਾਰਨ ਤੋਂ ਬਾਅਦ ਉਹ ਸਾਈਡ ਤੇ ਖੜੇ ਇੱਕ ਟਰੱਕ ਜਿਹੜਾ ਕਿ ਮੇਬੀ ਮਕੈਨੀਕਲ ਫਾਲਟ ਕਰਕੇ ਖੜਾ ਸੀ, ਉਸ ਦੇ ਨਾਲ ਟੱਕਰ ਮਾਰਦਾ ਜਾ ਕੇ।
ਨਾਲ ਦੀ ਨਾਲ ਉਪਜੀਤ ਜੀ ਇਹਨੂੰ ਅੱਗ ਵੀ ਫੜ ਲੈਂਦਾ ਮੋਹਰਿਓਂ, ਜੋ ਡੈਸ਼ ਕੈਮ ਦੀ ਵੀਡੀਓਜ਼ ਆਈਆਂ ਨੇ ਸਾਹਮਣੇ। ਟਰੱਕ ਜਿਹੜਾ ਪੰਜਾਬੀ ਨੌਜਵਾਨ ਚਲਾ ਰਿਹਾ ਸੀਗਾ, ਇਸ ਦੇ ਆਪ ਦੇ ਟਰੱਕ ਨੂੰ ਜਿਹੜਾ ਅੱਗ ਲੱਗ ਗਈ, ਪਰ ਗਨੀਮਤ ਰਹੀ ਹੈ ਕਿ ਨਾਲ ਦੇ ਜਿੱਥੇ ਜਾ ਕੇ ਟਰੱਕ ਖੱਡ ਦੇ ਵਿੱਚ ਡਿੱਗਿਆ ਵੀ ਹੈ, ਉੱਥੇ ਦਰਖਤ ਵੀ ਸਨ। ਜੇ ਕਿਤੇ ਅੱਗ ਦਰਖਤਾਂ ਨੂੰ ਪੈ ਜਾਂਦੀ ਤਾਂ ਮਾਮਲਾ ਹੋਰ ਵੀ ਮੈਨੂੰ ਲੱਗਦਾ ਹੈ ਸੰਗੀਨ ਬਣ ਜਾਣਾ ਸੀਗਾ, ਪਰ ਗਨੀਮਤ ਰਹੀ ਹੈ ਕਿ ਉੱਧਰ ਗਿਆ। ਪਰ ਮੰਦਭਾਗਾ ਹਾਦਸਾ ਜ਼ਰੂਰ ਹੈ ਕਿ 3 ਵਿਅਕਤੀ ਜਿਹੜੇ ਨੇ, 3 ਕੀਮਤੀ ਜਾਨਾਂ ਇਸ ਹਾਦਸੇ 'ਚ ਵੀ ਗਈਆਂ ਨੇ।
ਬਿਲਕੁਲ ਕਹਾਂਗੇ ਕਿ ਹੈਰਾਨਕੁਨ ਹਾਦਸਾ ਜਿਹੜਾ ਇਹ ਹੌਲਨਾਕ ਹਾਦਸਾ ਤੇ ਇੱਥੇ 3 ਜਣਿਆਂ ਦੀ ਮੌਤ, ਹਾਲਾਂਕਿ ਉਹਨਾਂ ਦੀ ਆਇਡੈਂਟੀਟੀ ਰਿਵੀਲ ਨਹੀਂ ਕੀਤੀ ਗਈ ਹੈ ਜਿਹੜੇ ਮਰਨ ਵਾਲੇ ਨੇ, ਉਹਨਾਂ ਦੀਆਂ ਤਸਵੀਰਾਂ ਹਾਲਾਂਕਿ ਕੋਈ ਸਾਹਮਣੇ ਨਹੀਂ ਆਈਆਂ ਕੌਣ ਸੀਗੇ, ਕਿਉਂਕਿ Harjinder Singh ਦੇ ਮਾਮਲੇ ਦੇ ਵਿੱਚ ਜਿਹੜੇ ਤਿੰਨ ਜਣਿਆਂ ਦੀ ਜਾਨ ਗਈ ਸੀ, ਉਹ ਵੀ ਗੈਰ ਕਾਨੂੰਨੀ ਤੌਰ ਤੇ ਹੀ America ਦੇ ਵਿੱਚ ਮੌਜੂਦ ਸੀ। ਵਰਕ ਪਰਮਿਟ ਵਗੈਰਾ ਉਹਨਾਂ ਦੇ ਵੀ ਚੱਲ ਰਹੇ ਸੀ, ਜਿਵੇਂ Harjinder Singh ਦਾ ਅਸਾਈਲਮ ਕੇਸ ਲੱਗਿਆ ਹੋਇਆ ਤੇ ਵਰਕ ਪਰਮਿਟ ਵਗੈਰਾ ਚੱਲ ਰਹੇ ਨੇ। ਤਾਂ ਫਿਰ ਵਿਵੇਕ ਜੀ, ਮੈਨੂੰ ਲੱਗਦਾ ਕਿ ਓਨਟਾਰੀਓ ਸਰਕਾਰ ਨੇ, ਕੈਨੇਡਾ ਦੇ ਓਨਟਾਰੀਓ ਸੂਬੇ ਦੀ ਸਰਕਾਰ ਨੇ ਗਲਤ ਨਹੀਂ ਸੀ ਕੀਤਾ।
ਜਿਹੜੇ 185 Truck drivers ਦੇ ਸਸਪੈਂਡ ਕਰਤੇ ਸੀ।
ਬਿਲਕੁਲ ਗਲਤ ਨਹੀਂ ਸੀ ਕੀਤਾ ਕਿ ਗੈਰ ਤਜਰਬੇਕਾਰ ਬੰਦਿਆਂ ਨੂੰ, ਹੁਣ ਇੱਥੇ 21 ਸਾਲ ਦੀ ਉਮਰ ਹੈ, ਉਮਰ ਉਨੀ ਮਾਇਨੇ ਨਹੀਂ ਰੱਖਦੀ, ਤਜਰਬਾ ਜ਼ਰੂਰ ਮਾਇਨੇ ਰੱਖਦਾ ਹੈ ਕਿ ਇੱਕ ਤਾਂ ਤੁਸੀਂ ਇੰਨੀ ਵੱਡੀ ਗੱਡੀ ਚਲਾ ਰਹੇ ਹੋ, ਬਿਗ ਰਿਗ, ਟਰੈਕਟਰ ਟ੍ਰੇਲਰ, ਤੁਸੀਂ ਦੇਖ ਸਕਦੇ ਹੋ ਕਿ ਲਾਲ ਰੰਗ ਦਾ ਟਰੈਕਟਰ ਟ੍ਰੇਲਰ ਕਿੱਧਰ ਜਾ ਕੇ ਵੱਜਿਆ। ਇਹ ਐਡੇ ਵੱਡੇ ਹਾਈਵੇ ਤੇ ਤੁਸੀਂ ਹਾਦਸੇ ਨੂੰ ਕਥਿਤ ਤੌਰ ਤੇ ਅੰਜਾਮ ਦੇ ਰਹੇ ਹੋ ਤੇ ਡਰਾਈਵਿੰਗ ਅੰਡਰ ਇਨਫਲੂਐਂਸ ਦੇ ਦੋਸ਼ ਲੱਗ ਰਹੇ ਨੇ। ਤਾਂ ਉਹ ਉੱਥੇ ਹੁਣ ਸ਼ਰਾਬ ਪੀਤੀ ਹੋਈ ਸੀ ਦੀਵਾਲੀ ਦੀ ਖੁਸ਼ੀ, ਬੰਦੀ ਛੋੜ ਦਿਹਾੜੇ ਦੀ ਖੁਸ਼ੀ ਦੇ ਵਿੱਚ, ਜਾਂ ਕੋਈ ਹੋਰ ਕਾਰਨ ਸੀ? ਇਹ ਇੱਥੇ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਕਿ ਡਰਾਈਵਿੰਗ ਅੰਡਰ ਇਨਫਲੂਐਂਸ ਦਾ ਤਾਂ ਜ਼ਿਕਰ ਕੀਤਾ ਜਾ ਰਿਹਾ ਹੈ, ਪਰ ਫਿਲਹਾਲ ਇਹ ਨਹੀਂ ਦੱਸਿਆ ਕਿ ਭੁੱਕੀ ਖਾਧੀ ਹੋਈ ਸੀ ਜਾਂ ਅਫੀਮ ਖਾਧੀ ਹੋਈ ਸੀ ਜਾਂ ਸ਼ਰਾਬ ਪੀਤੀ ਹੋਈ ਸੀ ਜਾਂ ਕੋਈ ਹੋਰ ਨਸ਼ਾ ਕੀਤਾ ਹੋਇਆ ਸੀ। ਪਰ ਇੱਥੇ ਕੁੱਲ ਟੋਟਲ ਦੇਖਿਆ ਜਾਵੇ 4 ਸੈਮਾਈ ਟਰੱਕਸ, ਚਾਰ, ਸਿੱਧੇ ਤੌਰ ਤੇ ਦੇਸੀ ਗੱਲ ਕਰੀਏ ਚਾਰ ਟਰੱਕ ਤੇ ਚਾਰ ਗੱਡੀਆਂ ਹੋਰ ਇਨਵੋਲਵ ਨੇ ਇਸ ਹਾਦਸੇ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ ਇਹ ਲਾਲ ਰੰਗ ਦਾ ਟਰੈਕਟਰ ਤੇ ਪਿੱਛੇ ਟ੍ਰੇਲਰ ਜਿਹੜਾ ਵਾਈਟ ਕਲਰ ਦਾ। ਇਹ ਹੁਣ ਤੱਕ ਦੀ ਜਿਹੜੀ ਸੋਰਸਸ ਦੇ ਹਵਾਲੇ ਦੇ ਨਾਲ ਖਬਰ ਆ ਰਹੀ ਹੈ ਜਸ਼ਨਪ੍ਰੀਤ ਸਿੰਘ। ਹਾਲਾਂਕਿ ਹਾਈਵੇ ਪੈਟਰੋਲ ਵੱਲੋਂ ਇਸ ਚੀਜ਼ ਦੀ ਤਸਦੀਕ ਨਹੀਂ ਕੀਤੀ ਗਈ, ਪਰ ਲਗਾਤਾਰ ਦਾਅਵਾ ਕੀਤਾ ਜਾ ਰਿਹਾ ਹੈ ਕਿ ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਨੇ ਇਹ ਕਮਰਸ਼ੀਅਲ ਡਰਾਈਵਰਜ਼ ਲਾਇਸੈਂਸ ਦਿੱਤਾ 21 ਸਾਲ ਦੇ ਜਸ਼ਨਪ੍ਰੀਤ ਸਿੰਘ ਨੂੰ, ਜਿਸ ਤੋਂ ਬਾਅਦ ਹਾਦਸੇ ਦੌਰਾਨ ਇਹ ਤਿੰਨ ਜਾਨਾਂ ਗਈਆਂ ਨੇ। ਹੁਣ ਹੋਰ ਕਿੰਨੇ ਕੁ ਹਾਦਸੇ ਆਪਾਂ ਦੇਖਣੇ ਨੇ? ਪਹਿਲਾਂ ਹੀ ਪੰਜਾਬੀਆਂ ਦੇ, ਕੱਲ੍ਹ ਆਪਾਂ ਹਲੇ ਜੇ ਜ਼ਿਕਰ ਕੀਤਾ ਜਾਵੇ ਤਾਂ 11 ਜਣਿਆਂ ਨੂੰ ਕਾਰਗੋ ਥੈਫਟ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ, ਵਿਵੇਕ ਜੀ।
ਜੀ।
11 ਪੰਜਾਬੀ, 12 ਟੋਟਲ ਗ੍ਰਿਫਤਾਰ ਕੀਤੇ ਨੇ, ਇੱਕ ਉਹਨਾਂ ਦੇ ਵਿੱਚੋਂ ਕੋਈ ਹੋਰ ਸੀਗਾ ਹਰਨਾਂਡੇਜ਼।
ਜੀ,
ਚਲੋ ਉਹ ਹੁਣ ਮੈਕਸੀਕੋ ਦਾ ਸੀ ਜਾਂ ਕਿਤੋਂ ਵੀ ਸੀਗਾ, ਪਰ ਬਾਕੀ 11 ਜਣੇ ਪੰਜਾਬੀ, ਤੇ ਤੁਸੀਂ ਅੰਦਾਜ਼ਾ ਲਾਓ ਕਿ ਸਿੱਧੇ ਤੌਰ ਤੇ ਟਰੱਕ ਲੈ ਕੇ ਹੀ ਫਰਾਰ ਹੋ ਜਾਂਦੇ ਸੀ। ਨਾਮੀ ਕੰਪਨੀਆਂ ਦੇ ਨਾਂ ਤੇ ਕੰਟਰੈਕਟਸ ਲੈਂਦੇ ਸੀਗੇ ਟਰਾਂਸਪੋਰਟੇਸ਼ਨ ਦੇ, ਤੇ ਜਦੋਂ ਕੰਟਰੈਕਟ ਮਿਲ ਗਿਆ, ਸ਼ਿਪਮੈਂਟ ਹੋ ਗਈ, ਟਰੱਕ ਦੇ ਵਿੱਚ ਸਮਾਨ ਲੋਡ ਹੋ ਗਿਆ, ਲੈ ਕੇ ਤਿੱਤਰ। ਜੇ ਉਹ ਸਮਾਨ ਮੰਨ ਲਿਆ ਜਾਵੇ, ਸਪੋਜ਼ ਕਰ ਲੈਂਦੇ ਆ ਕਿ ਨਿਊਯਾਰਕ ਪਹੁੰਚਾਉਣਾ ਹੈ, ਪਰ ਉਹ ਨਿਊਯਾਰਕ ਤਾਂ ਕਦੇ ਪੁੱਜਿਆ ਹੀ ਨਹੀਂ। ਉਹ ਕਹਿੰਦੇ ਪਤਾ ਹੀ ਨਹੀਂ ਗਿਆ ਕਿੱਥੇ ਟਰੱਕ, ਉਹ ਟਰੱਕ ਡਰਾਈਵਰ ਕਿੱਥੇ ਗਿਆ। ਤੇ ਸਿਰਫ ਇੰਨਾ ਹੀ ਨਹੀਂ, ਕੈਲੀਫੋਰਨੀਆ ਦੀ ਸੈਨ ਬਰਨਾਰਡੀਨੋ ਕਾਉਂਟੀ ਦੀ ਪੁਲਿਸ ਨੇ ਜਦੋਂ ਵੱਖ-ਵੱਖ ਮਹਿਕਮਿਆਂ, ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਤੇ ਹੋਰ ਵੱਖ-ਵੱਖ ਲਾਸ ਐਂਜਲਸ ਕਾਉਂਟੀ ਜਾਂ ਵੱਖ-ਵੱਖ ਸੈਨ ਫਰਾਂਸਿਸਕੋ ਪੁਲਿਸ, ਬਾਕੀ ਲਾਅ ਇਨਫੋਰਸਮੈਂਟ ਏਜੰਸੀਆਂ ਦੀ ਮਦਦ ਨਾਲ ਪੜਤਾਲ ਕੀਤੀ ਤਾਂ ਐਡਾ ਵੱਡਾ ਕਾਂਡ ਜਿਹੜਾ ਸਾਹਮਣੇ ਆਇਆ, ਲੱਖਾਂ ਡਾਲਰ ਦੀ ਕਾਰਗੋ ਥੈਫਟ। ਸਿੱਧੇ ਤੌਰ ਤੇ ਵੀ, ਅਸਿੱਧੇ ਤੌਰ ਤੇ ਵੀ, ਖੜੇ ਟਰੱਕਾਂ ਦੇ ਵਿੱਚੋਂ ਵੀ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆਈਆਂ ਤੇ ਟਰਾਂਸਪੋਰਟੇਸ਼ਨ ਦੇ ਨਾਂ ਤੇ ਵੀ ਲੈ ਕੇ ਤਿੱਤਰ ਹੋ ਜਾਂਦੇ ਸੀ। ਤੇ ਹੁਣ ਇਹ ਹਾਲਾਤ ਉਦੋਂ ਸਾਹਮਣੇ ਆ ਰਹੇ ਨੇ ਜਦੋਂ ਇੱਕ Harjinder Singh ਦੇ ਮਾਮਲੇ ਤੋਂ ਬਾਅਦ punjabi drivers ਨੂੰ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਹੈ। ਕੱਚਿਆਂ ਨੂੰ ਤਾਂ ਹੁਣ ਕੱਚਿਆਂ ਦੇ ਤਾਂ ਕਮਰਸ਼ੀਅਲ ਡਰਾਈਵਰਸ ਲਾਇਸੈਂਸ ਰੀਨਿਊ ਕਰਾਉਣੇ ਹੀ ਛੱਡ ਦਿੱਤੇ ਗਏ ਨੇ। ਹੁਣ ਇੱਥੇ ਰੀਨਿਊਅਲ ਦਾ ਮਸਲਾ ਹੁਣ ਇਹ ਕਲੀਅਰ ਨਹੀਂ ਹੋ ਸਕਿਆ ਇੱਥੇ ਕਿ ਇਹ ਮੁੰਡਾ ਜਿਹੜਾ 21 ਸਾਲ ਦਾ ਜਸ਼ਨਪ੍ਰੀਤ ਹੈ, ਉਹ US citizen ਹੈ, ਗ੍ਰੀਨ ਕਾਰਡ ਹੋਲਡਰ ਹੈ ਕਿ ਆਖਰਕਾਰ ਕੌਣ, ਕੀ ਉਹਦਾ immigration ਸਟੇਟਸ ਕੀ ਹੈ, ਕੀ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੋਣ ਤੋਂ ਬਾਅਦ ਅਸਾਈਲਮ ਕਲੇਮ ਕਰਨ ਵਾਲਾ ਇੱਕ punjabi ਨੌਜਵਾਨ ਹੈ।
ਜੀ ਬਿਲਕੁਲ। ਪਰ ਉਪਜੀਤ ਜੀ, ਵੱਡੀ ਚਿੰਤਾ ਦਾ ਵਿਸ਼ਾ ਇਹ ਹੈ ਕਿ ਪਹਿਲਾਂ ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਇੱਕ ਹਾਦਸਾ ਕਿਸੇ ਇੱਕ ਵਿਅਕਤੀ ਦੇ ਵੱਲੋਂ, ਚਲੋ ਹਾਦਸਾ ਕੋਈ ਵੀ ਜਿਹੜਾ ਹੈ ਉਹ ਸੋਚੀ ਸਮਝੀ ਨੀਅਤ ਦੇ ਨਾਲ ਤਾਂ ਨਹੀਂ ਕਰਦਾ, ਪਰ ਇੰਨਾ ਕੁ ਜ਼ਰੂਰ ਹੈ ਕਿ ਕਈ ਵਾਰ ਬੇਵਕੂਫੀਆਂ ਕਰਕੇ ਵੀ ਹਾਦਸੇ ਵਾਪਰਦੇ ਨੇ। ਅੱਜ ਜਿਹੜਾ ਇਹ ਹਾਦਸੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਇਹਦੇ ਵਿੱਚ ਸਿੱਧੇ ਤੌਰ ਦੇ ਉੱਤੇ ਬੇਵਕੂਫੀ ਹੈ ਕਿ ਨਸ਼ਾ ਕਰਕੇ ਤੁਸੀਂ ਜਿਹੜਾ ਉਲੰਘਣਾ ਕਰ ਰਹੇ ਹੋ ਨਿਯਮਾਂ ਦੀ ਵੀ, ਤੇ ਆਪਣੀ ਜਾਨ ਤਾਂ ਤੁਸੀਂ ਖਤਰੇ 'ਚ ਪਾਈ ਪਾਈ ਹੈ, ਨਾਲ ਤੁਸੀਂ ਤਿੰਨ ਹੋਰ ਕੀਮਤੀ ਜਾਨਾਂ ਜਿਹੜੀਆਂ ਨੇ ਬੇਗੁਨਾਹਾਂ ਦੀਆਂ ਲੈ ਗਏ ਹੋ ਨਾਲ। ਪਰ ਉਪਜੀਤ ਜੀ, ਵੱਡਾ ਸਵਾਲ ਇਹ ਹੈ ਕਿ ਇੱਕ ਪਾਸੇ ਅਸੀਂ ਇਹ ਦੇਖਦੇ ਹਾਂ ਕਿ punjabi ਨੌਜਵਾਨਾਂ ਦੇ ਵਿੱਚ ਹੋੜ ਲੱਗੀ ਹੋਈ ਹੈ ਕਿ ਅਸੀਂ ਕੈਨੇਡਾ ਜਾਵਾਂਗੇ, ਟਰੱਕਿੰਗ ਵਾਲੇ ਬਿਜ਼ਨਸ 'ਚ ਪਵਾਂਗੇ, ਕਿਉਂਕਿ ਬੜਾ ਨਾਮਣਾ ਉੱਥੇ ਪੰਜਾਬੀਆਂ ਨੇ ਖੱਟਿਆ ਇਸ ਫੀਲਡ ਦੇ ਵਿੱਚ। ਪਰ ਹੌਲੀ-ਹੌਲੀ ਜਿਹੜੇ ਦਾਗ ਲੱਗ ਰਹੇ ਨੇ, ਕਿਤੇ ਆਉਣ ਵਾਲੇ ਦਿਨਾਂ 'ਚ ਸਥਿਤੀ ਤਾਂ ਨਹੀਂ ਬਣੇਗੀ ਕਿ ਨਵੇਂ ਕੋਈ ਕਾਨੂੰਨ ਘੜੇ ਜਾਣ ਕਿ ਭਾਈ ਜਿਵੇਂ ਤੁਸੀਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਕੈਨੇਡਾ ਵਾਲੇ ਓਨਟਾਰੀਓ ਦੇ ਵਿੱਚ 185 ਡਰਾਈਵਰਸ ਦੇ ਲਾਇਸੈਂਸ ਜਿਹੜੇ ਨੇ ਉਹ ਰੱਦ ਕਰਤੇ, ਉਹਦੇ ਵਿੱਚ ਸਾਰੇ punjabi ਸੀਗੇ, ਉਹਦੇ ਵਿੱਚ ਕੋਈ ਬਾਹਰਲਾ ਸੀਗਾ ਹੀ ਨਹੀਂ, ਸਾਰੇ punjabi ਸੀਗੇ। ਕਿਤੇ ਇਹ ਹੁਣ ਇੱਧਰਲੇ ਨਾ ਹੋਵੇ ਕਿ ਜਿਹੜੇ ਵਿਚਾਰੇ ਬਹੁਤ ਲੰਬਾ ਚਿਰ ਤੋਂ ਇਸ ਫੀਲਡ ਦੇ ਵਿੱਚ ਨੇ, ਬਹੁਤ ਸੂਝਤਾ ਦੇ ਨਾਲ, ਧਿਆਨ ਦੇ ਨਾਲ ਆਪਣਾ ਕੰਮ ਕਰਦੇ ਨੇ, ਕਿੱਤਾ ਕਰਦੇ ਨੇ, ਫਿਰ ਉਹ ਵੀ ਵਲੇਟੇ ਜਾਣ।
ਬਿਲਕੁਲ, America 'ਚ ਤਾਂ ਆ ਚੁੱਕੇ ਨੇ ਜੀ। ਦੇਖੋ ਸਿੱਧੀ ਗੱਲ ਹੈ, America ਦੇ ਵਿੱਚ ਤਾਂ punjabi ਡਰਾਈਵਰਾਂ ਵਾਸਤੇ ਜਿਹੜੇ ਬਿਲਕੁਲ ਜੈਨੂਇਨ ਤਰੀਕੇ ਦੇ ਨਾਲ ਗੱਡੀ ਚਲਾ ਰਹੇ ਸੀ, ਆਪਣਾ ਟਰੱਕ ਚਲਾ ਰਹੇ ਸੀ, ਉਹਨਾਂ ਤੇ ਵੀ ਮੁਸੀਬਤਾਂ ਦਾ ਪਹਾੜ ਟੁੱਟ ਪਿਆ। ਪਹਿਲਾਂ ਤਾਂ immigration ਸਟੇਟਸ ਪ੍ਰੂਵ ਕਰਨਾ ਪੈਂਦਾ, ਥਾਂ ਥਾਂ ਤੇ ਨਾਕੇ ਲੱਗੇ ਹੁੰਦੇ ਨੇ, ਟ੍ਰੈਫਿਕ ਸਟਾਪਸ, ਹੁਣ ਤਾਂ ਵੇਇੰਗ ਸਟੇਸ਼ਨਾਂ ਤੇ, ਟਰੱਕ ਸਟਾਪਸ ਤੇ, ਪਤਾ ਨਹੀਂ ਕਿੱਥੇ ਕਿੱਥੇ ਹਾਈਵੇ ਤੇ ਥਾਂ ਥਾਂ ਤੇ ਨਾਕੇ ਲਾ ਕੇ ਘੇਰਦੇ ਨੇ। ਠੀਕ ਹੈ ਜੀ, ਚਲੋ immigration ਸਟੇਟਸ ਪ੍ਰੂਵ ਕਰਤਾ, ਫਿਰ ਤੈਨੂੰ ਭਾਈ ਅੰਗਰੇਜ਼ੀ ਆਉਂਦੀ ਹੈ ਕਿ ਨਹੀਂ ਆਉਂਦੀ ਇਹ ਪ੍ਰੂਵ ਕਰ, ਤੈਨੂੰ ਸਾਈਨ ਪੜ੍ਹਨੇ ਆਉਂਦੇ ਨੇ ਕਿ ਨਹੀਂ ਆਉਂਦੇ ਨੇ। ਹੁਣ Harjinder Singh ਦੇ ਮਾਮਲੇ 'ਚ ਦਾਅਵਾ ਕੀਤਾ ਗਿਆ ਸੀ ਕਿ ਨਾ ਤਾਂ ਉਹਨੂੰ ਅੰਗਰੇਜ਼ੀ ਆਉਂਦੀ ਹੈ, ਨਾ ਹੀ ਉਹਨੂੰ ਸਾਈਨ ਪੜ੍ਹਨੇ ਆਏ। ਦੋਹਾਂ ਮਾਮਲਿਆਂ ਦੇ ਵਿੱਚ ਫੇਲ ਹੋ ਗਿਆ, ਦੋ ਟੈਸਟ ਲਏ ਸੀ ਉਹਦੇ। ਪਰ ਚਲੋ ਇੱਕ New Mexico State Highway Police ਨੇ ਇੱਕ ਵੀਡੀਓ ਜਾਰੀ ਕੀਤੀ ਸੀ ਜਿਹਦੇ ਵਿੱਚ ਉਹ ਅੰਗਰੇਜ਼ੀ ਬੋਲਦਾ ਸੁਣਿਆ ਵੀ ਗਿਆ। ਹੁਣ ਅੱਡ ਅੱਡ ਦਾਅਵੇ ਨੇ, ਕਿਉਂਕਿ trump ਸਰਕਾਰ ਕਹਿ ਲਓ ਜਾਂ ਫਲੋਰੀਡਾ ਸਰਕਾਰ ਵੱਲੋਂ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਮੈਕਸਿਮਮ ਟੂ ਮੈਕਸਿਮਮ ਸਜ਼ਾ ਹੋਵੇ Harjinder Singh ਨੂੰ। 15 ਸਾਲ ਤੋਂ ਵੱਧ ਤਾਂ ਇੱਕ ਮਾਮਲੇ 'ਚ ਸੁਣਾਈ ਵੀ ਨਹੀਂ ਜਾ ਸਕਦੀ, ਪਰ 45 ਸਾਲ ਦੀ ਜੇ ਹੁੰਦੀ ਹੈ ਤਾਂ ਬਹੁਤ ਜ਼ਿਆਦਾ ਉਸ ਦੀ ਜ਼ਿੰਦਗੀ ਮਤਲਬ ਤਬਾਹ ਹੀ ਵੈਸੇ ਤਾਂ ਹੋ ਚੁੱਕੀ ਹੈ, ਪਰ ਜੇ 8-10 ਸਾਲ ਰਹਿਣ ਤੋਂ ਬਾਅਦ ਵੀ ਉਹ ਪੰਜਾਬ ਚਲਿਆ ਜਾਂਦਾ ਤਾਂ ਕਿਸੇ ਹੱਦ ਤੱਕ ਚਲੋ ਆਪਣੀ ਜ਼ਿੰਦਗੀ ਨੂੰ ਮਾੜੀ ਮੋਟੀ ਲੀਹ ਤੇ ਪਾਉਣ ਦੇ ਸਮਰੱਥ ਹੋ ਜਾਊਗਾ। ਪਰ ਹੁਣ ਆਹ 21 ਸਾਲ ਵਾਲਾ ਤੁਸੀਂ ਇਹ ਦੇਖੋ, ਇੱਥੇ ਤਾਂ ਡਰਾਈਵਿੰਗ ਅੰਡਰ ਇਨਫਲੂਐਂਸ ਹੈ। Harjinder Singh ਨੇ ਕੋਈ ਨਸ਼ਾ ਨਹੀਂ ਸੀ ਕੀਤਾ ਹੋਇਆ, ਕੋਈ ਉਹਦੇ ਤੇ ਸ਼ਰਾਬ ਪੀ ਕੇ ਜਾਂ ਕੋਈ ਨਸ਼ਾ ਕਰਕੇ ਗੱਡੀ ਚਲਾਉਣ ਦੇ, ਯੂ ਟਰਨ ਲੈਣ ਦੇ ਦੋਸ਼ ਨਹੀਂ ਲੱਗੇ। ਪਰ ਆਹ ਹੁਣ ਕਹਿ ਸਕਦੇ ਹਾਂ ਕਿ ਇਹ ਵਹੀਕੂਲਰ ਹੋਮੀਸਾਈਡ ਤੋਂ ਉੱਪਰ ਵੀ ਸ਼ਾਇਦ ਕੋਈ ਹੁੰਦਾ ਕਿ ਨਹੀਂ, ਕਿਉਂਕਿ ਆਪਾਂ ਨੂੰ US ਲਾਜ਼ ਦੀ ਇੰਨੀ ਡੂੰਘਾਈ ਦੇ ਨਾਲ ਜਾਣਕਾਰੀ ਨਹੀਂ ਕਿ ਉਸ ਤੋਂ ਵੀ ਅੱਗੇ ਜਾ ਕੇ ਕੋਈ ਸਿੰਪਲ ਮੈਨਸਲੌਟਰ ਦਾ, ਕੋਈ ਹੋਮੀਸਾਈਡ ਦਾ ਦੋਸ਼ ਲਾਇਆ ਜਾ ਸਕਦਾ, ਕਿਉਂਕਿ ਅੰਨ੍ਹੇਵਾਹ ਟਰੱਕ ਨੇ ਗੱਡੀਆਂ ਪਰਖੱਚੇ ਉਡਾਉਂਦਾ ਚਲਿਆ ਗਿਆ ਇਹ। ਪਰਖੱਚੇ ਉਡਾਉਂਦਾ ਚਲਿਆ ਗਿਆ। ਚਾਰ ਜਣੇ ਸੀਰੀਅਸਲੀ ਇੰਜਰਡ ਨੇ, ਉਹਨਾਂ ਦੇ ਵਿੱਚੋਂ ਦੋ ਦੀ ਹਾਲਤ ਕ੍ਰਿਟੀਕਲ ਹੈ, ਨਾਜ਼ੁਕ ਬਣੀ ਹੋਈ ਹੈ। ਤੇ ਹੁਣ ਉਹ ਦੋ ਬਾਈ ਚਾਂਸ ਰੱਬ ਨਾ ਕਰੇ ਉਹ ਦੋ ਜਣੇ ਵੀ ਇਸ ਦੁਨੀਆ ਤੋਂ ਚਲੇ ਗਏ ਤਾਂ ਫਿਰ ਪੰਜ ਜਣਿਆਂ ਦੀ ਗਿਣਤੀ ਬਣ ਜਾਣੀ ਹੈ। ਵਿਵੇਕ ਜੀ, ਤੁਸੀਂ ਹਾਲਾਤ ਤੋਂ ਮਤਲਬ ਆਪਾਂ ਸਮਝ ਨਹੀਂ ਸਕ ਰਹੇ ਸ਼ਾਇਦ ਕਿ ਹੁਣ ਇਹ ਬਿਆਨ ਕੀ ਕੀਤਾ ਜਾਵੇ, ਸਪੀਚਲੈਸ ਜਿਹਨੂੰ ਕਹਿ ਸਕਦੇ ਹਾਂ ਕਿ ਹੁਣ ਇੱਥੇ ਹੁਣ ਆਪਾਂ ਕਹੀਏ ਤਾਂ ਕਹੀਏ ਕੀ ਕਿ ਆਖਰਕਾਰ 21 ਸਾਲ ਦਾ ਇੱਕ ਨੌਜਵਾਨ ਟਰੱਕ ਚਲਾਉਂਦਾ ਹੋਇਆ ਅੰਨ੍ਹੇਵਾਹ ਕਈ ਗੱਡੀਆਂ ਦਰੜ ਦਿੰਦਾ ਹੈ ਤੇ ਉਸ ਨੂੰ ਇੰਨੀ ਕਾਹਲ ਕਿਸ ਗੱਲ ਦੀ ਸੀ? ਐਡਾ ਵੱਡਾ ਹਾਈਵੇ ਹੈ, ਤਰੀਕੇ ਦੇ ਨਾਲ ਟਰੱਕ ਚਲਾ ਕੇ ਤਰੀਕੇ ਦੇ ਨਾਲ ਆਪਣੀ ਮੰਜ਼ਿਲ ਤੇ ਪਹੁੰਚਿਆ ਜਾ ਸਕਦਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਜਿਹੜਾ ਖਿਲਾਰਾ, ਜਾਨੀ ਨੁਕਸਾਨ। ਹੁਣ ਉਹ ਤਿੰਨ ਘਰਾਂ ਦੇ ਵੀ ਦੀਵੇ ਬੁਝੇ ਹੀ ਨੇ। ਤਿੰਨ ਘਰਾਂ ਦੇ ਵਿੱਚ ਮਾਤਮ ਸੋਗ ਦੀ ਲਹਿਰ ਹੈ। ਉਹਨਾਂ ਵੱਲੋਂ ਵੀ ਹੁਣ ਆਵਾਜ਼ ਉਠਾਈ ਜਾਊਗੀ, ਦੁਬਾਰਾ ਪਟੀਸ਼ਨਸ ਦਾ ਦੌਰ ਸ਼ੁਰੂ ਹੋਊਗਾ। ਉਸ ਤੇ ਵੀ ਕਹਾਂਗੇ ਕਿ 3.5 ਮਿਲੀਅਨ ਪਲੱਸ ਸਿਗਨੇਚਰਸ ਹੋਏ ਸੀ Harjinder Singh ਦੀ ਪਟੀਸ਼ਨ ਤੇ, ਮੇਬੀ 4 ਮਿਲੀਅਨ ਪਲੱਸ ਹੋ ਚੁੱਕੇ ਹੋਣ ਇਸ ਵੇਲੇ ਤੱਕ। ਤਾਂ ਤੁਸੀਂ ਅੰਦਾਜ਼ਾ ਲਾਓ ਕਿ 40 ਲੱਖ ਬੰਦਿਆਂ ਨੇ ਉਸ ਦਾ ਸਾਥ ਦੇਣ ਦਾ ਯਤਨ ਕੀਤਾ ਕਿ ਘੱਟ ਤੋਂ ਘੱਟ ਸਜ਼ਾ ਸੁਣਾਈ ਜਾਵੇ, ਪਰ ਹੁਣ ਇੱਥੇ ਤਾਂ ਕੁਝ ਵੀ ਨਹੀਂ ਕੀਤਾ ਜਾ ਸਕਦਾ। ਉਹ ਇੱਕ ਮਾਮਲਾ ਸੀਗਾ ਕਿ ਜੀ ਇਨੋਸੈਂਟਲੀ ਯੂ ਟਰਨ ਹੋ ਗਿਆ, ਪਰ ਇੱਥੇ ਨਸ਼ਾ ਕਰਕੇ ਇੱਕ ਤਰੀਕੇ ਦੇ ਨਾਲ ਜਾਣਬੁੱਝ ਕੇ ਗੱਡੀਆਂ ਨੂੰ ਦਰੜਿਆ ਗਿਆ। ਹੁਣ ਦੇਖਦੇ ਹਾਂ ਅੱਗੇ ਕੀ ਕਾਰਵਾਈ ਹੁੰਦੀ ਹੈ। ਜਸ਼ਨਪ੍ਰੀਤ ਦੀ ਕੋਈ ਤਸਵੀਰ, ਕਿਉਂਕਿ ਇਹ ਹਲੇ ਜਿਹੜੇ ਬਾਹਰਲੇ ਪਾਸੇ ਨਜ਼ਰ ਆਉਂਦਾ ਨਜ਼ਾਰਾ ਡੈਸ਼ ਕੈਮ ਦਾ ਉਹ ਹੈ, ਹਲੇ ਅੰਦਰਲਾ ਵੀ ਆਊਗਾ। ਹਲੇ ਅੰਦਰਲਾ ਵੀ ਮੇਬੀ ਆਪਾਂ ਕੋਸ਼ਿਸ਼ ਕਰਾਂਗੇ ਸਵੇਰ ਦੀਆਂ ਖਬਰਾਂ ਦੇ ਵਿੱਚ ਉਹ ਤਸਵੀਰਾਂ ਵੀ ਆ ਸਕਣ ਕਿ ਜਸ਼ਨਪ੍ਰੀਤ ਵਾਕਈ ਉਹੀ ਹੈ ਕਿ ਇਹ ਸਿਰਫ ਰੌਲਾ ਪਾਇਆ ਜਾ ਰਿਹਾ ਹੈ, ਕਿਉਂਕਿ ਪੁਲਿਸ ਨੇ ਹਲੇ ਡਿਸਕਲੋਜ਼ ਨਹੀਂ ਕੀਤਾ। ਪਰ ਅਨਡਿਸਕਲੋਜ਼ਡ ਸੋਰਸਸ ਦਾਅਵਾ ਕਰ ਰਹੇ ਨੇ ਕਿ 21 ਸਾਲ ਦਾ ਭਾਈ ਜਸ਼ਨਪ੍ਰੀਤ ਆ, ਜਿਸ ਨੂੰ ਕਮਰਸ਼ੀਅਲ ਡਰਾਈਵਰਸ ਲਾਇਸੈਂਸ ਕੈਲੀਫੋਰਨੀਆ ਦੇ ਵਿੱਚ ਮਿਲਿਆ। ਮੇਬੀ ਇਹ ਉਹੀ ਹੈ ਫਿਰ, ਜੇ ਕੈਲੀਫੋਰਨੀਆ ਦੇ ਵਿੱਚ ਮਿਲਿਆ ਤਾਂ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ America ਦੇ ਵਿੱਚ ਦਾਖਲ ਹੋਇਆ ਇੱਕ punjabi ਨੌਜਵਾਨ।
ਜੀ ਉਪਜੀਤ ਜੀ, ਨਾਲ ਦੀ ਨਾਲ ਗੱਲ ਕਰੀਏ ਤਾਂ ਜਿਹੜੇ ਮਾਮਲੇ ਵੀ ਵੱਧਦੇ ਜਾ ਰਹੇ ਨੇ, ਕਿਤੇ ਨਾ ਕਿਤੇ ਇਹਦੇ ਪਿੱਛੇ ਇੱਕ ਕਾਰਨ ਇਹ ਵੀ ਮੰਨ ਕੇ ਚੱਲੀਏ ਕਿ ਸਿਖਲਾਈ ਦੀ ਵੀ ਕਮੀ ਹੈ। ਚਲੋ ਆਲੇ ਮਾਮਲੇ ਦੇ ਵਿੱਚ ਤਾਂ ਉਹਨੇ ਬੇਸ਼ੱਕ ਨਸ਼ਾ ਕੀਤਾ ਹੋਇਆ ਸੀ, ਇੱਕ ਨਾਲ ਹੋਰ ਮਾਮਲਾ ਇਸ ਦੇ ਜੁੜ ਗਿਆ, ਪਰ ਵੈਸੇ ਵੀ ਆਪਾਂ ਮੰਨ ਕੇ ਚੱਲੀਏ ਕਿ ਜਿਹੜੇ ਸਾਡੇ ਨੌਜਵਾਨਾਂ ਨੂੰ ਵੀ ਥੋੜੀ ਕਾਹਲ ਹੈ ਕਿ ਜਿੰਨੀ ਜਲਦੀ ਹੋ ਸਕੇ ਅਸੀਂ ਟਰੱਕ ਦੀ ਸੀਟ ਤੇ ਬੈਠੀਏ। ਥੋੜਾ ਜਿਹਾ 2 ਨੰਬਰ ਦੇ ਵਿੱਚ ਵੀ ਕੰਮ ਚੱਲਦਾ, ਜਿਵੇਂ ਸਾਡੇ ਦਰਸ਼ਕਾਂ ਨੇ ਵੀ ਦੱਸਿਆ ਸੀਗਾ ਕਿ ਤੁਸੀਂ ਫੀਸ ਭਰੋ ਤੇ ਟਰੱਕ ਦਾ ਲਾਇਸੈਂਸ ਲੈ ਲਓ, ਤੁਹਾਨੂੰ ਉਹ ਇੱਕ ਦੋ ਕੁ ਸਾਈਨ ਦੱਸ ਦੇਣਗੇ। ਪਰ ਲੱਗਦਾ ਨਹੀਂ ਕਿ ਜੇ ਆਪਾਂ ਥਿਊਰੀ ਦੇ ਉੱਤੇ ਗੱਲ ਕਰਦੇ ਹਾਂ, ਜਿਵੇਂ ਤੁਸੀਂ ਬੈਕ ਕੈਮਰਾ ਵੀ ਕਹਿ ਰਹੇ ਸੀਗੇ ਕਿ ਪ੍ਰੈਕਟੀਕਲ ਅਸੀਂ ਨਹੀਂ ਜਾ ਰਹੇ, ਜਿਵੇਂ ਤੁਸੀਂ ਫੌਜੀ ਵਾਲੀ ਐਗਜ਼ਾਮਪਲ ਦਿੱਤੀ ਸੀ ਕਿ ਉਹਨੂੰ ਬੰਦੂਕ ਕੌਕ ਕਰਨਾ ਤੇ ਫਾਇਰ ਕਰਨਾ ਦੱਸ ਦਿਓ, ਪਰ ਉਹਨੂੰ ਪ੍ਰੈਕਟਿਸ ਨਾ ਦਿਓ ਤਾਂ ਜਾ ਕੇ ਨੁਕਸਾਨ ਹੀ ਕਰੇਗਾ। ਲੱਗਦਾ ਕਾਰਵਾਈ ਉਧਰਲੇ ਪਾਸੇ ਵੀ ਹੋਣੀ ਚਾਹੀਦੀ ਹੈ, ਆਇਡੈਂਟੀਫਾਈ ਉਹ ਸਕੂਲ ਵੀ ਹੋਣੇ ਚਾਹੀਦੇ ਨੇ ਜਿੱਥੋਂ ਲਾਇਸੈਂਸ ਅਪਲਾਈ ਹੁੰਦੇ ਨੇ, ਟ੍ਰੇਨਿੰਗਸ ਮਿਲਦੀਆਂ ਨੇ, ਕਿ ਪ੍ਰੋਪਰ ਟ੍ਰੇਨਿੰਗ ਕਿਉਂ ਨਹੀਂ ਕਰਾ ਰਹੇ ਭਾਈ ਤੁਸੀਂ?
ਬਿਲਕੁਲ, ਦੇਖੋ ਉਹ ਟ੍ਰੇਨਿੰਗ ਸਕੂਲ ਵੀ ਸਾਹਮਣੇ ਆ ਚੁੱਕਿਆ, ਉਹਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ ਜਿਸ ਨੇ Harjinder Singh ਨੂੰ ਸਰਟੀਫਿਕੇਟ ਦਿੱਤਾ। ਉਹ ਟਰਾਂਸਪੋਰਟ ਕੰਪਨੀ ਵੀ ਫਲੋਰੀਡਾ ਸਰਕਾਰ ਦੇ ਨਿਸ਼ਾਨੇ ਤੇ ਆ ਜਿੱਥੇ ਜੌਬ ਕਰਦਾ ਸੀ Harjinder Singh. ਉਹ ਵੀ punjabi ਫੈਮਿਲੀ ਦੀ ਟਰਾਂਸਪੋਰਟ ਕੰਪਨੀ ਹੈ, ਚਲੋ ਆਪਾਂ ਨਾਮ ਨਹੀਂ ਲਵਾਂਗੇ। ਪਰ ਇਹ ਕਾਰਵਾਈ ਸਿਰਫ America ਦੇ ਵਿੱਚ ਨਹੀਂ ਹੋ ਰਹੀ, ਅਲਬਰਟਾ ਦੇ ਵਿੱਚ ਵੀ 13 ਟਰਾਂਸਪੋਰਟੇਸ਼ਨ ਕੰਪਨੀਆਂ ਤੇ 5 ਸਿਖਲਾਈ ਸਕੂਲ, ਟ੍ਰੇਨਿੰਗ ਸਕੂਲ ਬੰਦ ਕਰਵਾਏ ਗਏ ਨੇ। ਉਹ ਇਸੇ ਕਰਕੇ ਹੋਏ ਨੇ। ਉਹਨਾਂ ਦੇ ਵਿੱਚੋਂ ਆਪਾਂ ਜ਼ਿਆਦਾ ਨਹੀਂ ਤਾਂ ਕਹਿ ਸਕਦੇ ਕਿ 80% ਪੰਜਾਬੀਆਂ ਨਾਲ ਰਿਲੇਟ ਕਰਦੇ ਜੀ।